ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ, ਕਿਉਂਕਿ ਜਦੋਂ ਵੀ ਕਿਤੇ ਆਪਾਂ ਇਕੱਠੇ ਹੁੰਨੇ ਆ ਤੇ ਹਮੇਸ਼ਾ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਯਾਰ ਕੁਝ ਕੀਤਾ ਜਾਵੇ ਪੰਜਾਬ ਲਈ, ਤੇ ਪੰਜਾਬ ਖੜਾ ਕਿੱਥੇ ਆ, ਤੇ ਪੰਜਾਬ ਆਉਣ ਵਾਲੇ ਸਮੇਂ 'ਚ ਜਾਊਗਾ ਕਿੱਧਰ ਨੂੰ, ਉਹਦੀ ਪੋਲੀਟੀਕਲ ਰੂਪਰੇਖਾ, ਉਹਦੀ ਧਾਰਮਿਕ ਰੂਪਰੇਖਾ, ਉਹਦੀ ਸਮਾਜਿਕ ਰੂਪਰੇਖਾ। ਅੱਜ ਕਿਉਂਕਿ ਅਸੀਂ ਪਿਛਲੀਆਂ ਗੱਲਾਂ ਕਰ ਕਰਕੇ, ਕਿਉਂਕਿ 60 ਦੇ ਵਿੱਚ ਆਹ ਹੋਇਆ, 65 ਦੇ ਵਿੱਚ ਆਹ ਹੋਇਆ, 70 ਦੇ ਵਿੱਚ ਆਹ ਹੋਇਆ, ਮੈਨੂੰ ਲੱਗਦਾ ਵੀ ਇਸ ਹਾਲ ਦੇ ਵਿੱਚ ਜਿੰਨੇ ਵੀ ਆਪਾਂ ਇਕੱਠੇ ਹੋਏ ਆ, ਇਹ ਲਗਭਗ ਸਭ ਨੂੰ ਪਤਾ ਹੈਗਾ ਔਰ ਆਪਣੇ ਆਪਣੇ ਪਲੇਟਫਾਰਮ ਤੇ ਬੜੀ ਬੇਬਾਕੀ ਨਾਲ ਬਹੁਤ ਲੋਕ ਜਿਹੜੇ ਆ ਉਹ ਸਾਰਾ ਕੁਝ ਕਹਿੰਦੇ ਆ, ਕਿਉਂਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਵੇ, ਸਰਕਾਰਾਂ ਕੋਈ ਵੀ ਹੋਣ, ਲੇਕਿਨ ਜਿਹੜੇ ਪੰਜਾਬ ਦੇ ਮੇਜਰ ਇਸ਼ੂ ਆ, ਜਿਹੜੀ ਲਾਈਫ ਲਾਈਨ ਤੋਂ ਬਿਨਾਂ ਸ਼ਾਇਦ ਅਸੀਂ ਅੱਗੇ ਨਹੀਂ ਵੱਧ ਸਕਾਂਗੇ, ਉਹਦੇ ਤੇ ਜੇ 10-12 ਸਬਜੈਕਟ ਹਰ ਮਹੀਨੇ ਇੱਕ ਕੋਸ਼ਿਸ਼ ਕਰੀਏ ਆਪਾਂ ਸਾਰੇ ਰਲ ਕੇ, ਤੇ ਉਹ ਐਕਸਪਰਟਸ ਦੀ ਰਾਏ ਲੈ ਕੇ, ਕਿਉਂਕਿ ਕਈ ਵਾਰੀ ਅਸੀਂ ਸੁਪਰ ਸਪੈਸ਼ਲਿਟੀ ਦੀ ਗੱਲ ਹੁੰਦੀ ਆ ਤੇ ਅਸੀਂ ਆਰਐਮਪੀ ਡਾਕਟਰ ਫੜ ਕੇ ਲੈ ਆਉਂਦੇ ਆ, ਤੇ ਸ਼ਾਇਦ ਉਹ ਪੋਸੀਬਲ ਨਹੀਂ ਹੁੰਦਾ, ਕਿਉਂਕਿ ਅੱਜ ਟੈਕਨੋਲੋਜੀ ਨੇ, ਅੱਜ ਸਾਇੰਸ ਨੇ ਸਾਨੂੰ ਉਹੋ ਜਿਹੀ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ ਜਿੱਥੇ ਸਾਡੇ ਬੱਚੇ ਸਮੇਂ ਦੇ ਹਾਣੀ ਨਹੀਂ ਬਣ ਰਹੇ, ਅਸੀਂ ਸਮੇਂ ਦੇ ਹਾਣੀ ਨਹੀਂ ਬਣ ਰਹੇ। ਕਿਉਂਕਿ ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਦੀ ਜ਼ਿੰਦਗੀ ਦਾ ਫਲਸਫਾ, ਉਹਨਾਂ ਨੇ ਕਿਹੋ ਜਿਹਾ ਐਕਸਪੀਰੀਅੰਸ ਕੀਤਾ, ਕਿਉਂਕਿ ਪ੍ਰੈਕਟੀਕਲ ਐਕਸਪੀਰੀਅੰਸ ਸੀਗਾ। ਉਹਦੇ ਤੋਂ ਬਾਅਦ ਇੱਕ ਆਪਣੇ ਵਾਲਾ ਸਮਾਂ ਆਇਆ, ਉਹਦੇ ਤੋਂ ਬਾਅਦ ਹੁਣ ਇੱਕ ਆਉਣ ਵਾਲਾ ਸਮਾਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਯੰਗ ਜਨਰੇਸ਼ਨ ਨੇ ਇਸ ਸਿਸਟਮ ਨੂੰ ਜਿਹੜਾ ਸੰਭਾਲਣਾ। ਮੈਂ ਥੋੜਾ ਜਿਹਾ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦਾ, ਕਿਉਂਕਿ ਖਿਡਾਰੀ ਸੀ, ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਲੱਗ-ਅਲੱਗ ਲੋਕਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ ਤੇ ਕਈ ਚੀਜ਼ਾਂ ਇਹੋ ਜਿਹੀਆਂ ਦੇਖਣ ਨੂੰ ਮਿਲੀਆਂ, ਸਮਝਣ ਨੂੰ ਮਿਲੀਆਂ ਵੀ ਜੇ ਉਹ ਕਰ ਸਕਦੇ ਤੇ ਅਸੀਂ ਕਿਉਂ ਨਹੀਂ ਕਰ ਸਕਦੇ। ਉਹਦੇ ਤੋਂ ਬਾਅਦ ਪੁਲਿਸ ਦੇ ਵਿੱਚ ਗਿਆ ਤੇ ਪੁਲਿਸ ਦੀ ਸੋਚ ਤੇ ਪੁਲਿਸ ਦੀ ਵਰਕਿੰਗ ਦੇਖਣ ਨੂੰ ਮਿਲੀ ਕਿ ਕਿਉਂਕਿ ਜਦੋਂ ਮੈਂ ਸ਼ੁਰੂ ਦੇ ਵਿੱਚ ਪੁਲਿਸ ਦੀ ਨੌਕਰੀ ਦੇ ਵਿੱਚ ਜਦੋਂ ਕੰਮ ਸਿੱਖਣ ਲੱਗਿਆ ਤੇ ਮੈਨੂੰ ਕਹਿੰਦੇ ਕਿ ਇੱਕ ਫਲਾਨਾ ਆਫੀਸਰ ਆ, ਉਹਦੇ ਕੋਲੋਂ ਕੰਮ ਸਿੱਖੇਗਾ ਤੇ ਸਕਸੈਸਫੁਲ ਰਹੇਗਾ। ਮੈਂ ਉਹਦੇ ਕੋਲ ਚਲੇ ਗਿਆ। ਜਦੋਂ ਉਹਦੇ ਕੋਲ ਚਲੇ ਗਿਆ ਤੇ ਉਹ ਐਕਚੁਅਲੀ ਜੋ ਗਰਾਊਂਡ ਲੈਵਲ ਤੇ ਹੁੰਦਾ ਸੀ, ਉਹਦਾ ਬਿਲਕੁਲ ਉਲਟਾ ਮੈਨੂੰ ਸਿਖਾਉਣ ਲੱਗ ਪਿਆ ਕਿ ਜੇ ਕੁੱਟਿਆ ਦੂਸਰੇ ਨੇ ਆ ਤੇ ਦਿਖਾਉਣਾ ਦੂਸਰੇ ਦਾ ਵੀ ਹਾਂ ਵੀ ਉਹਨੇ। ਮੈਂ 5-4 ਦਿਨ ਗਿਆ, ਮੈਂ ਉੱਥੇ ਜਾਣੋਂ ਹਟ ਗਿਆ। ਮੈਨੂੰ ਕਹਿੰਦਾ, ਕੀ ਗੱਲ ਹੋ ਗਈ? ਮੈਂ ਕਿਹਾ, ਮੈਂ ਇਹ ਨਹੀਂ ਸਿੱਖਣਾ ਜਿਹੜਾ ਤੁਸੀਂ ਸਿਖਾ ਰਹੇ ਹੋ, ਇਹ ਮੇਰੇ ਵੱਸ ਦਾ ਰੋਗ ਨਹੀਂ, ਕਿਉਂਕਿ ਮੇਰਾ ਬੈਂਟ ਆਫ ਮਾਈਂਡ ਜਿਹੜਾ ਉਹ ਡਿਫਰੈਂਟ ਹੈ। ਡਾਇਰੈਕਟਰ ਸਪੋਰਟਸ ਬਣ ਗਿਆ, ਬਿਊਰੋਕ੍ਰੇਸੀ ਕਿਹੋ ਜਿਹਾ ਕੰਮ ਕਰਦੀ ਆ, ਕੀ ਸੋਚਦੀ ਆ। ਉਹਦੇ ਤੋਂ ਬਾਅਦ ਚਾਂਸ ਮਿਲ ਗਿਆ ਰਾਜੇਵਾਲ ਸਾਹਿਬ, ਮੈਂ ਜਿੱਥੇ ਜੀ ਆਇਆਂ ਕਹਿੰਦਾ, ਕਿਉਂਕਿ ਖੇਤੀਬਾੜੀ ਦੇ ਹਰ ਤਰ੍ਹਾਂ ਦੇ ਮਾਹਰ ਵੀ ਆ ਔਰ ਆਪ ਖੇਤੀ ਜਿਹੜੀ ਆ ਉਹ ਹਰ ਐਂਗਲ ਨਾਲ ਕਵਰ ਕੀਤੀ ਆ। ਤੇ ਕਿਉਂਕਿ ਜਿੰਨੀ ਸਾਨੂੰ ਸਮਝ ਆਉਂਦੀ ਆ, ਜਿੰਨੀ ਸੋਚ ਆਉਂਦੀ ਆ, ਇਹਨਾਂ ਤੋਂ ਸ਼ਾਇਦ ਵਧੀਆ ਇਸ ਵਿਸ਼ੇ ਤੇ ਕਲਮਬੰਦ ਤਰੀਕੇ ਨਾਲ ਉਹ ਸ਼ਾਇਦ ਕੋਈ ਹੋਰ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਨਹੀਂ ਰੱਖ ਸਕਦਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਤੇ ਜਦੋਂ ਡਾਇਰੈਕਟਰ ਸਪੋਰਟਸ ਬਣਿਆ ਤੇ ਉਦੋਂ ਦੇਖਿਆ ਵੀ ਬਿਊਰੋਕ੍ਰੇਸੀ ਕੀ ਕਰਦੀ ਆ। ਤੇ ਉਹਦੇ ਤੋਂ ਬਾਅਦ ਤੁਸੀਂ ਮੈਨੂੰ ਪੋਲੀਟੀਕਲ ਸਿਸਟਮ ਦੇ ਵਿੱਚ ਮੌਕਾ ਦੇ ਦਿੱਤਾ ਤੇ ਪੋਲੀਟੀਕਲ ਪਾਰਟੀਆਂ ਵੀ ਦੋ ਦੇਖ ਲਈਆਂ, ਹੁਣ ਤੀਜੀ ਦੇਖ ਰਹੇ ਹਾਂ। ਉੱਥੇ ਮੈਨੂੰ ਗੱਲ ਇੰਨੀ ਕੁ ਸਮਝ ਆਈ ਕਿ ਇੱਕ ਪਾਵਰ ਗ੍ਰੈਬ ਕਰਨੀ ਆ ਤੇ ਕੁਛ ਕੁ ਲੋਕਾਂ ਦਾ ਉੱਥੇ ਜਮਾਵੜਾ ਇਕੱਠਾ ਹੋ ਜਾਂਦਾ। ਉਹ ਫਿਰ ਜਿਹੜਾ ਇੱਕ ਬੰਦਾ ਹੁੰਦਾ, ਉਹਨੂੰ ਇਹ ਜਚਾਉਣ 'ਚ ਲੱਗੇ ਰਹਿੰਦੇ ਆ ਕਿ ਤੁਹਾਡੇ ਵਰਗਾ ਨਾ ਪੈਦਾ ਹੋਇਆ, ਨਾ ਪੈਦਾ ਹੋਣਾ। ਤੇ ਇੰਟਰਨਲ ਡੈਮੋਕ੍ਰੇਸੀ ਦਾ ਕਿਤੇ ਨਾਂ ਉੱਥੇ ਨਹੀਂ ਹੁੰਦਾ, ਕਿਉਂਕਿ ਸਰਕਾਰਾਂ ਲੌਂਗ ਟਰਮ ਤੇ ਵੀ ਆਉਣ ਵਾਲੇ 5 ਸਾਲਾਂ 'ਚ ਕੀ ਹੋਣਾ, ਆਉਣ ਵਾਲੇ 10 ਸਾਲਾਂ 'ਚ ਕੀ ਹੋਣਾ, ਆਉਣ ਵਾਲੇ 20 ਸਾਲਾਂ 'ਚ ਕੀ ਹੋਣਾ, ਹਰ ਤਰ੍ਹਾਂ ਦੀ R&D ਕਰਕੇ ਤੇ ਉਹੋ ਜਿਹੀ ਵਿਜ਼ਨ ਤਿਆਰ ਕਰਕੇ ਤੇ ਉਧਰ ਨੂੰ ਤੁਰ ਪੈਂਦੀ ਆ। ਲੇਕਿਨ ਸਾਡਾ ਉਹ ਜਿਹੜਾ ਜ਼ੋਰ ਲੱਗਿਆ ਹੁੰਦਾ ਵੀ ਤੁਹਾਡੇ ਵਰਗਾ ਨਾ ਪੈਦਾ ਹੋਣਾ, ਨਾ ਪੈਦਾ ਹੋਇਆ, ਉਹ ਅਸਲੀ ਕਿਸੇ ਵੀ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਦੀ ਬੇਸਿਕ ਜੜ੍ਹ ਹੈ। ਉਹਦੇ ਵਿੱਚ ਸਾਡੀ ਮਾਨਸਿਕਤਾ ਕਿ ਅਸੀਂ ਪਾਵਰ ਗ੍ਰੈਬ ਕਰਨੀ ਆ ਔਰ ਉਹਦੇ ਤੋਂ ਬਾਅਦ ਜੋ ਅਸੀਂ ਕਹਿੰਦੇ ਉਹ ਠੀਕ ਹੈ, ਅਸਲੀਅਤ ਦੇ ਵਿੱਚ ਉਹ ਕੁਝ ਹੋਰ ਹੈ। ਕਿਉਂਕਿ ਮੈਂ ਜਦੋਂ ਕੁਛ ਕੁ ਤਿੰਨ ਚਾਰ ਇੰਟਰਨੈਸ਼ਨਲ ਗਰੁੱਪਸ ਦੇ ਵਿੱਚ ਵੀ ਹੈਗਾ, ਉੱਥੇ ਹਰ ਬੰਦਾ ਜਿਹੜਾ ਉਹ ਸੁਜੈਸਟਿਵ ਸੁਝਾਅ ਜਿਹੜਾ ਉਹ ਦਿੰਦਾ ਵੀ ਆਪਾਂ ਜੇ ਇਦਾਂ ਕਰ ਲਈਏ ਤੇ ਇਦਾਂ ਹੋ ਸਕਦਾ, ਇਦਾਂ ਕਰ ਲਈਏ ਤੇ ਇਦਾਂ ਹੋ ਸਕਦਾ, ਕਿਉਂਕਿ ਸੰਵਾਦ ਕਰਦੇ ਆ। ਤੇ ਸਾਡੀ ਜਿਹੜੀ WhatsApp university ਖੁੱਲੀ ਆ, ਇਹਨਾਂ ਨੇ ਤਾਂ ਸਿਰਾ ਹੀ ਲਿਆਤਾ, ਕਿਉਂਕਿ ਪੋਲੀਟੀਸ਼ੀਅਨ ਵੀ ਉਹਦੇ 'ਚ ਵਹਿ ਗਏ, ਉਹਦੇ 'ਚ ਹਰ ਤਰ੍ਹਾਂ ਦਾ, ਕਿਉਂਕਿ ਮੀਡੀਆ ਵੀ ਉਹੀ ਗੱਲ ਕਰਨ ਲੱਗ ਪਿਆ। ਉਹ ਜਿਹੜੇ ਟੋਟਲ ਸਿਸਟਮ ਦੇ ਵਿੱਚੋਂ ਐਕਸਪਰਟਸ ਹੈਗੇ ਆ, ਉਹ ਮਿਸਿੰਗ ਹੈ, ਕਿਉਂਕਿ ਬਿਊਰੋਕਰੈਟ ਨੂੰ ਵੀ ਉਹ ਚੰਗਾ ਨਹੀਂ ਲੱਗਦਾ ਤੇ ਪੋਲੀਟੀਸ਼ੀਅਨ ਨੂੰ ਵੀ ਉਹ ਚੰਗਾ ਨਹੀਂ ਲੱਗਦਾ ਵੀ ਉਹ ਕਿਸੇ ਨਾਲ ਆਪਣੀ ਫਾਈਲ ਜਿਹੜੀ ਉਹ ਸਾਂਝੀ ਕਰ ਸਕਣ। ਕਿਉਂਕਿ ਡੈਮੋਕ੍ਰੇਸੀ ਤਾਂ ਇਹੀ ਸੀਗੀ ਵੀ ਆਹ ਜਿਹੜੇ ਚਾਰ ਪਿੱਲਰ ਹੈਗੇ ਆ, ਅੱਛਾ ਉਹਦੇ ਤੋਂ ਬਾਅਦ RTI act ਆਇਆ ਜਾਂ ਜੋ ਜੋ ਵੀ ਆਇਆ, ਲੇਕਿਨ ਉਹ ਜਿਹੜਾ ਐਕਸਪਰਟੀਜ਼ ਹੈਗੀ ਉਹ ਮਿਸਿੰਗ ਆ। ਸੋ ਇਸ ਕਰਕੇ ਅੱਜ ਆਪਾਂ ਸਾਰੇ, ਕਿਉਂਕਿ ਇਹਦਾ ਨਾਂ ਵੀ ਮੇਰਾ ਪੰਜਾਬ, ਮੈਨੂੰ ਐ ਲੱਗਿਆ ਕਿ ਯਾਰ ਹਰ ਬੰਦੇ ਦਾ ਆਪਣਾ ਪੰਜਾਬ ਹੈ, ਮੇਰਾ ਪੰਜਾਬ ਹੈ, ਕਿਉਂਕਿ ਇਹ ਸਾਰਿਆਂ ਦਾ ਸਾਂਝਾ ਹੈ ਕਿਸੇ ਦਾ, ਕਿਉਂਕਿ ਕਿਸੇ ਨੂੰ ਇਹ ਗਲਤਫਹਿਮੀ ਹੋਵੇ ਵੀ ਸ਼ਾਇਦ ਮੈਨੂੰ ਕੋਈ ਚੀਫ ਮਿਨਿਸਟਰ ਬਣਾ ਕੇ ਦੇਖੋ ਫਿਰ ਮੈਂ ਹਨੇਰੀ ਲਿਆ ਦੂੰਗਾ, ਇਹ ਗਲਤਫਹਿਮੀ ਮੈਨੂੰ ਲੱਗਦਾ ਕਿਸੇ ਨੂੰ ਪੰਜਾਬ 'ਚ ਤਾਂ ਪਾਲਣੀ ਨਹੀਂ ਚਾਹੀਦੀ। ਸੋ ਅੱਜ ਆਪਾਂ ਸਾਰੇ ਉਹਦੇ ਲਈ ਇਕੱਠੇ ਹੋਏ ਆ, ਕਿਉਂਕਿ ਸਾਰਿਆਂ ਦਾ ਇਹ ਸਾਂਝਾ ਉਪਰਾਲਾ, ਤੇ ਆਪਾਂ ਕੋਸ਼ਿਸ਼ ਇਹ ਕਰੀਏ ਕਿ ਪੰਜਾਬ ਦੇ ਜਿਹੜੇ 10-12 ਸਬਜੈਕਟ ਹੈ ਉਹਦੇ ਤੇ ਅਲੱਗ-ਅਲੱਗ ਐਕਸਪਰਟਸ ਲਿਆ ਕੇ, ਚਾਹੇ ਉਹ ਐਜੂਕੇਸ਼ਨ ਦੀ ਗੱਲ ਹੋਵੇ, ਚਾਹੇ ਉਹ police the law and order ਦੀ ਜਾਂ ਡਰੱਗਸ ਦੀ ਗੱਲ ਹੋਵੇ, ਚਾਹੇ ਸਾਡੀ ਇਕਨੋਮਿਕਸ ਦੀ ਗੱਲ ਹੋਵੇ, ਚਾਹੇ ਜਿਹੜੇ ਜਿਹੜੇ ਵੀ ਅਲੱਗ-ਅਲੱਗ ਸਬਜੈਕਟਸ ਹੋਣ, ਤੇ ਉਹਦੇ ਤੇ ਐਕਸਪਰਟਸ ਲਿਆ ਕੇ ਤੇ ਉਹਨਾਂ ਨੂੰ ਸੁਣ ਕੇ, ਕਿਉਂਕਿ ਮੈਂ ਖਾਸ ਕਰਕੇ ਜਿਹੜੀ ਰਿਕਾਰਡਿੰਗ ਵਾਲੀ ਟੀਮ ਹੈ, ਕਿਉਂਕਿ ਹਰ ਚੀਜ਼ ਸ਼ਾਇਦ ਅੱਜ ਅਦਰਵਾਈਜ਼ ਪੋਸੀਬਲ ਨਹੀਂ ਹੁੰਦੀ, ਤਾਂ ਕਿ ਇਹਨੂੰ ਇੱਕ ਰਿਕਾਰਡ ਦਾ ਹਿੱਸਾ ਬਣਾ ਕੇ ਇਹਦੇ ਕਰੱਕਸ ਕੱਢ ਕੇ ਤੇ ਉਹਨੂੰ ਪਬਲਿਕ ਪਲੇਟਫਾਰਮ ਤੇ ਰੱਖਿਆ ਜਾਵੇ, ਤਾਂ ਕਿ ਉਹਦੇ ਤੋਂ ਬਾਅਦ ਜਿਹੜੀਆਂ ਪੋਲੀਟੀਕਲ ਪਾਰਟੀਆਂ ਵੀ ਜਿਹੜੀਆਂ ਜਿਹੜੀਆਂ ਜਿੱਦਾਂ ਜਿੱਦਾਂ ਵੀ ਸੋਚਦੀਆਂ, ਕਿਉਂਕਿ ਸਾਰਿਆਂ ਨੂੰ ਇਨਵਾਈਟ ਕੀਤਾ ਹੈਗਾ ਤੇ ਹੋਪਫੁਲੀ ਸ਼ਾਇਦ ਕੋਈ ਆਵੇ, ਕਿਉਂਕਿ ਮੈਨੂੰ ਇਹ ਵੀ ਲੱਗਦਾ ਹੁੰਦਾ ਵੀ ਕਈ ਵਾਰੀ ਬਹੁਤ ਸਿਆਣੇ ਹੋ ਜਾਂਦੇ ਆ ਸਾਡੀ ਜਿਹੜੀ ਕਲਾਸ ਹੈ, ਜਿਹੜੀ ਪੋਲੀਟੀਕਲ ਕਲਾਸ ਹੈ, ਉਹ ਕਹਿੰਦੇ ਸਾਨੂੰ ਸਾਰਾ ਕੁਝ ਹੀ ਆਉਂਦਾ। ਐਕਚੁਅਲੀ ਆਉਂਦਾ ਹੁੰਦਾ ਮੇਰੇ ਵਰਗੇ ਨੂੰ ਕੁਝ ਵੀ ਨਹੀਂ, ਕਈ ਵਾਰੀ ਰਾਜਪੁਰੇ ਤੋਂ ਉਰਾਂ ਉਰਾਂ ਹੀ ਮੁੱਕ ਜਾਂਦਾ ਸਾਰਾ ਸਮਾਨ ਤੇ ਗੱਲਾਂ ਸਾਰੀ ਦੁਨੀਆ ਦੀਆਂ ਕਰਨ ਲੱਗ ਪੈਂਦੇ ਆ, ਕਿਉਂਕਿ ਜਿਹੜੀ ਹਾਫ ਨੌਲੇਜ ਆ, ਉਹ ਮੈਨੂੰ ਲੱਗਦਾ ਉਹ ਜ਼ਿਆਦਾ ਡੇਂਜਰਸ ਆ then ਇੱਕ ਅਨਪੜ੍ਹ ਹੋਣਾ, ਕਿਉਂਕਿ ਇੱਕ ਅਨਪੜ੍ਹ ਹੁੰਦਾ ਉਹ ਬੰਦਾ ਤਾਂ ਕਹਿ ਦਿੰਦਾ, ਯਾਰ ਮੈਨੂੰ ਨਹੀਂ ਆਉਂਦਾ, ਲੇਕਿਨ ਜਿਹੜੀ ਹਾਫ ਨੌਲੇਜ ਇੱਧਰੋਂ ਉੱਧਰੋਂ ਫੜ ਕੇ ਸਟੇਟਮੈਂਟਾਂ ਦਿੱਤੀਆਂ ਹੁੰਦੀਆਂ, ਮੈਨੂੰ ਲੱਗਦਾ ਉਹ ਸਾਰੀਆਂ ਜਿਹੜੀਆਂ ਜ਼ਿਆਦਾ ਖਤਰਨਾਕ ਹੁੰਦੀਆਂ। ਤੇ ਅੱਜ ਅਸੀਂ ਉਸ, ਮੈਨੂੰ ਲੱਗਦਾ ਕਿ ਬੌਧਿਕ ਕੰਗਾਲੀ ਦੇ ਵਿੱਚੋਂ ਲੰਘ ਰਹੇ ਹਾਂ, ਜਿੱਥੇ ਵਿਆਹਾਂ ਭੋਗਾਂ ਦੀ ਡਿਸਕਸ਼ਨ ਜ਼ਿਆਦਾ ਹੁੰਦੀ ਆ ਤੇ ਇਹੋ ਜਿਹੇ ਸਬਜੈਕਟ ਜਿਹੜੇ ਸਾਡੀ ਲਾਈਫ ਲਾਈਨ ਹੈ, ਉਹਦੇ ਤੇ ਸ਼ਾਇਦ ਡਿਸਕਸ਼ਨ ਨਹੀਂ ਹੁੰਦੀ। ਅਸੀਂ ਇੱਕ ਦੂਸਰੇ ਨੂੰ, ਮੈਨੂੰ ਲੱਗਦਾ ਕਿ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ, ਜਿਹਦੇ ਵਿੱਚ ਅਸੀਂ ਖੁਸ਼ੀ ਗਮੀ ਤੇ ਕਿਸੇ ਦੇ ਪਰਸਨਲ ਲੈਵਲ ਤੇ ਵੀ ਜਾਂਦੇ ਆ, ਤੇ ਉਹਦੀ ਡਿਸਕਸ਼ਨ ਮੈਨੂੰ ਲੱਗਦਾ ਬਹੁਤ ਲੰਬੀ ਚੌੜੀ ਹੋਣ ਲੱਗ ਪਈ। ਮੈਂ ਤਾਂ ਇਸ ਗੱਲ ਨੂੰ ਬੌਧਿਕ ਕੰਗਾਲੀ ਕਹਿੰਦਾ ਹੁੰਦਾ ਕਿ ਇਹਦੇ ਤੋਂ, ਕਿਉਂਕਿ ਇਹਦੇ ਚੋਂ ਸਾਨੂੰ ਲੱਭਣਾ ਕੀ ਆ? ਇਹ ਤਾਂ ਇੱਕ ਦਿਨ ਦਾ ਮੈਨੂੰ ਲੱਗਦਾ ਉਹ ਸੋਸ਼ਲ ਮੀਡੀਆ ਦੀ ਸਰਕੂਲੇਸ਼ਨ ਹੈਗੀ ਆ। ਇਹਨਾਂ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਸੋ ਮੈਂ ਤਾਂ ਹੁਣ ਸਰਦਾਰ ਹਮੀਰ ਸਿੰਘ ਹੋਣਾਂ ਨੂੰ ਬੇਨਤੀ ਕਰੂੰਗਾ ਔਰ ਤੁਹਾਡਾ ਸਾਰਿਆਂ ਨੂੰ ਜਿੱਥੇ ਜੀ ਆਇਆਂ ਕਹਿਣਾ, ਉੱਥੇ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਇਹ ਆਪਣਾ ਸਾਰਿਆਂ ਦਾ ਸਾਂਝਾ ਉਪਰਾਲਾ, ਕਿਸੇ ਦਾ ਇਕੱਲੇ ਦਾ ਨਹੀਂ ਹੈਗਾ, ਕਿਉਂਕਿ ਇਕੱਲਾ ਕੋਈ ਪੰਜਾਬ ਨੂੰ ਕਿਸੇ ਪਾਸੇ ਨਹੀਂ ਲੈ ਕੇ ਜਾ ਸਕੂਗਾ। ਜਿੱਥੇ ਕਿ ਆਪਾਂ ਅੱਜ ਪੋਲੀਟੀਕਲ ਟਰਮੋਇਲ ਵੀ ਆ, ਅੱਜ ਧਾਰਮਿਕ ਕਿਤੇ ਨਾ ਕਿਤੇ ਟਰਮੋਇਲ ਵੀ ਹੈਗੀ ਆ, ਅੱਜ ਸਮਾਜਿਕ ਤੌਰ ਤੇ ਵੀ ਸਾਡੀ ਜਿਹੜੀ ਯੰਗ ਜਨਰੇਸ਼ਨ ਹੈ, ਕਿਉਂਕਿ ਸਮੇਂ ਦਾ ਹਾਣੀ ਸਾਨੂੰ ਬਣਾਉਣ ਦੀ ਜ਼ਰੂਰਤ ਹੈ। ਕਿਉਂਕਿ ਮੇਰੇ ਕੋਲ 3 ਮਹੀਨੇ ਐਜੂਕੇਸ਼ਨ ਮਹਿਕਮਾ ਆਇਆ ਸੀ, ਉਹਦੇ ਵਿੱਚ ਮੈਂ ਕੁਝ ਇੰਡਸਟਰੀਲਿਸਟ ਇਕੱਠੇ ਕੀਤੇ, ਕੁਝ ਐਜੂਕੇਸ਼ਨਿਸਟ ਇਕੱਠੇ ਕੀਤੇ, ਤੇ ਐਜੂਕੇਸ਼ਨਿਸਟ ਜਿਹੜੇ ਆ ਉਹ ਇਸ ਗੱਲ ਨਾਲ ਸਹਿਮਤ ਹੋਏ ਕਿ ਜਿਹੋ ਜਿਹੇ ਬੱਚੇ ਇੰਡਸਟਰੀ ਨੂੰ ਚਾਹੀਦੇ ਆ, ਕਿਉਂਕਿ ਇੰਡਸਟਰੀਲਿਸਟ ਇਹ ਕਹਿ ਰਿਹਾ ਕਿ ਸਾਡੇ ਕੋਲ ਬੱਚਾ ਨਹੀਂ ਆ ਰਿਹਾ ਜਿਹੜਾ ਸਾਡੀ ਇੰਡਸਟਰੀ ਨੂੰ ਅੱਗੇ ਲੈ ਕੇ ਤੁਰ ਸਕੇ, ਲੇਕਿਨ ਜਿਹੜੇ ਬੱਚੇ ਆ ਉਹ ਕਹਿੰਦੇ ਸਾਡੇ ਕੋਲ ਜੌਬਸ ਨਹੀਂ। ਇਹਦਾ ਮਤਲਬ ਕਿ ਸਾਡੇ ਕਰਿਕੂਲਮ ਦੇ ਵਿੱਚ, ਸਾਡੇ ਐਜੂਕੇਸ਼ਨ ਦੇ ਵਿੱਚ ਗੈਪ ਹੋ ਗਿਆ। ਸਾਨੂੰ ਉਹਨਾਂ ਨੂੰ ਸਾਰਿਆਂ ਨੂੰ ਬਦਲਾਅ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਹੁਣ ਬਹੁਤ ਜ਼ਿਆਦਾ ਹੋਰ ਨਾ ਪਿਛੜ ਜਾਈਏ, ਕਿਉਂਕਿ ਜਿੱਦਾਂ ਦਾ ਇਹ ਬਿਊਟੀਫੁਲ ਪੀਸ ਆਫ ਲੈਂਡ ਆ ਦੁਨੀਆ ਦੇ ਉੱਤੇ, ਇਦਾਂ ਦਾ ਸ਼ਾਇਦ ਹੈ ਨਹੀਂ, ਕਿਉਂਕਿ ਮੈਂ ਵੀ ਖੇਡਾਂ ਖੂਡਾਂ ਕਰਕੇ ਸਾਰੀ ਦੁਨੀਆ ਫਿਰ ਤੁਰ ਕੇ ਦੇਖ ਲਈ, ਲੇਕਿਨ ਇਹੋ ਜਿਹੀ ਕਿਤੇ ਧਰਤੀ ਜਿਹੜੀ ਜ਼ਰਖੇਜ਼ ਹੈ ਉਹ ਹੈ ਨਹੀਂ, ਇਦਾਂ ਦੇ ਮਿਹਨਤੀ ਲੋਕ ਹੈ ਨਹੀਂ। ਜੇ ਕਿਤੇ ਕਮੀ ਪੇਸ਼ੀ ਆ, ਉਹ ਸਾਡੀ ਕਾਹਲ ਦੇ ਵਿੱਚ ਹੈ ਤੇ ਸਾਡੀ ਦੂਰ ਅੰਦੇਸ਼ੀ ਦੇ ਵਿੱਚ ਹੈ ਤੇ ਸਾਡੀ ਬੇਸਮਝੀ ਦੇ ਵਿੱਚ ਵੀ ਮੈਨੂੰ ਕਿਤੇ ਨਾ ਕਿਤੇ ਨਜ਼ਰ ਆਉਂਦੀ ਆ। ਜਦੋਂ ਅਸੀਂ ਸੋਚ ਸਮਝ ਕੇ ਫੈਸਲੇ ਨਹੀਂ ਲੈਂਦੇ ਤੇ ਉਹ ਫੈਸਲੇ ਫਿਰ ਬਹੁਤ ਦੂਰ ਤੱਕ ਸਾਡਾ ਜਿਹੜਾ ਉਹ ਨੁਕਸਾਨ ਕਰ ਜਾਂਦੇ ਆ। ਇਹਦੇ ਤੇ ਮੈਂ ਸਾਰੇ ਐਕਸਪਰਟਸ ਨੂੰ ਵੀ ਜੀ ਆਇਆਂ ਕਹਿਣਾ ਔਰ ਇਹ ਆਸ ਕਰਦਾ, ਕਿਉਂਕਿ ਹੋ ਸਕਦਾ ਇਹਨਾਂ ਦੇ ਵੀ ਆਪਸ ਵਿੱਚ ਡਿਫਰੈਂਸ ਆਫ ਓਪੀਨੀਅਨ ਹੋਵੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਸੰਵਾਦ ਦੇ ਵਿੱਚੋਂ ਹੀ ਹੌਲੀ ਹੌਲੀ ਅਸੀਂ ਇਹਦੇ ਸੋਲਿਊਸ਼ਨ ਵੱਲ ਜਿਹੜਾ ਉਹ ਵਧ ਸਕਦੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।